ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਆ ਚੁੱਕੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ। ਇੱਥੇ ਕਿਸਾਨ ਮੇਲਾ ਲੱਗਿਆ ਹੋਇਆ ਹੈ। ਇੱਥੇ ਜੋ ਪਲਾਂਟ ਪੈਥੋਲੋਜੀ ਡਿਪਾਰਟਮੈਂਟ ਹੈ, ਜਿਹਨੂੰ ਪੌਦ ਰੋਗ ਵਿਗਿਆਨ ਕਹਿੰਦੇ ਆ, ਉਹਦੇ ਇਸ ਸ਼ਾਖਾ ਦੇ ਵਿੱਚ ਅਸੀਂ ਆਏ ਹੋਏ ਹਾਂ। ਸਾਡੇ ਨਾਲ ਮੌਜੂਦ ਨੇ ਡਾਕਟਰ ਅਮਰਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਜੀ ਹਾਂਜੀ।
ਤਾਂ ਡਾਕਟਰ ਅਮਰਜੀਤ ਸਿੰਘ ਜੀ ਨੇ ਆਪਣੇ ਨਾਲ ਜੀ। ਡਾਕਟਰ ਸਾਹਿਬ, ਥੋੜ੍ਹੇ ਸਾਡੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਿਓ ਜੀ ਇੱਥੋਂ ਦੇ ਬਾਰੇ, ਜੋ ਜੋ ਇਹ ਟਰਾਇਲ ਵਗੈਰਾ ਕੰਡਕਟ ਹੋਏ ਹੋਏ ਜੀ।
ਕਿਸਾਨ ਵੀਰੋ, ਆਪਾਂ ਗੱਲ ਕਰਦੇ ਹੈਗੇ ਆ ਬਾਸਮਤੀ ਦੇ ਵਿੱਚ ਜਿਹੜੀ ਬੜੀ ਭਿਆਨਕ ਬਿਮਾਰੀ ਹੁੰਦੀ, ਜਿਹਨੂੰ ਆਪਾਂ ਝੰਡਾ ਰੋਗ ਦੇ ਨਾਲ ਜਾਣਦੇ ਆ।
ਜੀ।
ਸੋ ਇਹ ਬਿਮਾਰੀ ਜਿਹੜੀ ਹੈਗੀ ਆ ਬੀਜ ਰਾਹੀਂ ਆਉਂਦੀ ਆ। ਇੱਥੇ ਤੁਹਾਨੂੰ ਦਿਖਾਉਂਦੇ ਆ ਵੀ ਆਹ ਦੇਖੋ, ਇਹ ਜਦੋਂ ਅਸੀਂ ਬਿਮਾਰੀ ਵਾਲਾ ਬੀਜ ਜਿਹੜਾ ਹੈਗਾ, ਠੀਕ ਆ, ਇਹ ਵਰਤਾਂਗੇ ਤੇ ਪਹਿਲਾਂ ਤੁਹਾਨੂੰ ਪਨੀਰੀ ਦੇ ਵਿੱਚ ਇਹਦੇ ਲੱਛਣ ਦਿਸਣਗੇ ਤੇ ਬਾਅਦ ਦੇ ਵਿੱਚ ਜਦੋਂ ਖੇਤ ਵਿੱਚ ਅਸੀਂ ਲਾਉਣੇ ਆ ਤੇ ਉਦੋਂ ਇਹ ਬਿਮਾਰੀ ਵਾਲੇ ਜਿਹੜੇ ਹੈਗੇ ਬੂਟੇ ਤੁਹਾਨੂੰ ਨਜ਼ਰ ਆਉਣਗੇ।
ਠੀਕ ਹੈ ਜੀ। ਹਾਂਜੀ, ਜੀ ਜੀ।
ਬਿਮਾਰੀ ਵਾਲੇ ਬੂਟੇ ਜਿਹੜੇ ਆਪਾਂ ਦੇਖਦੇ ਆ ਵੀ ਇਹ ਪੀਲੇ ਪੈ ਜਾਂਦੇ ਨੇ, ਦੂਸਰਿਆਂ ਨਾਲੋਂ ਲੰਮੇ ਹੋ ਜਾਂਦੇ ਨੇ ਤੇ ਜਦੋਂ ਅਸੀਂ ਖੇਤ ਦੇ ਵਿੱਚ ਨਜ਼ਰ ਮਾਰਦੇ ਹਾਂ, ਹੇਠਾਂ ਤੋਂ ਉੱਪਰਲੇ ਵੱਲ ਨੂੰ ਸੁੱਕਣਾ ਸ਼ੁਰੂ ਹੋ ਜਾਂਦੇ ਨੇ ਤੇ ਬੂਟਾ ਜਿਉਣ ਦੀ ਕੋਸ਼ਿਸ਼ ਕਰਦਾ, ਹਵਾ ਦੇ ਵਿੱਚ ਜਿਹੜੀਆਂ ਜਿਹੜੀਆਂ ਹੈਗੀਆਂ ਦੂਜੀ ਦਾ ਤੀਜੀ ਗੰਢ ਤੋਂ ਜਿਹੜੀਆਂ ਹੈਗੀਆਂ ਇਹ ਜੜ੍ਹਾਂ ਬਣਾਉਂਦਾ, ਪਰ ਜਦੋਂ ਉੱਲੀ ਜਿਹੜੀ ਆ ਭਾਰੀ ਹੋ ਜਾਂਦੀ ਆ, ਹੌਲੀ ਹੌਲੀ ਬੂਟਾ ਜਿਹੜਾ ਮਰ ਜਾਂਦਾ।
ਠੀਕ ਹੈ।
ਸੋ ਇਸ ਕਰਕੇ ਸਾਨੂੰ ਜਿਹੜਾ ਹੈਗਾ ਬੀਜ ਦੀ ਸੋਧ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਆ।
ਠੀਕ ਹੈ ਜੀ।
ਸੋ ਆਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਝੋਨਾ ਜਾਂ ਬਾਸਮਤੀ ਦਾ ਬੀਜ ਦੀ ਜਿਹੜੀ ਹੈਗੀ ਆ ਜਿੱਥੇ ਆਪਾਂ ਸੋਧ ਕੀਤੀ ਆ ਤੇ ਆਹ ਅਣਸੋਧਿਆ ਬੀਜ ਆ।
ਜੀ। ਠੀਕ ਹੈ ਜੀ।
ਸੋ ਇਹਨੂੰ ਅਸੀਂ ਜਿਹੜਾ ਹੈਗਾ ਝੋਨੇ ਨੂੰ ਦੋ ਤਰੀਕਿਆਂ ਨਾਲ ਇਹਦੀ ਬੀਜ ਦੀ ਸੋਧ ਕਰ ਸਕਦੇ ਹਾਂ। ਇੱਕ ਸਾਡੇ ਕੋਲ ਜਿਹੜਾ ਟ੍ਰਾਈਕੋਡਰਮਾ ਸਪਰਲਮ ਹੈਗਾ, ਏ ਪੀ ਏ ਯੂ ਦੀ ਸਟ੍ਰੇਨ ਜਿਹੜੀ ਹੈਗੀ ਹੈ, ਇਹਦੇ ਨਾਲ ਸੋਧ ਸਕਦੇ ਹਾਂ ਪੰਦਰਾਂ ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਦੂਸਰਾ ਅਸੀਂ ਸਪ੍ਰਿੰਟ ਜਿਹੜੀ ਹੈਗੀ ਆ ਉੱਲੀ ਨਾਸ਼ਕ, ਉਹਦੇ ਨਾਲ ਸੋਧ ਸਕਦੇ ਹਾਂ।
ਠੀਕ ਹੈ ਜੀ।
ਸੋ ਪਹਿਲਾਂ ਅਸੀਂ ਜੇ ਟ੍ਰਾਈਕੋਡਰਮਾ ਸਪਰਲਮ ਨਾਲ ਬੀਜ ਦੀ ਸੋਧ ਕਰਨੀ ਆ ਤੇ ਫਿਰ ਸਾਨੂੰ ਜਿਹੜਾ ਹੈਗਾ ਪਹਿਲਾਂ ਬੀਜ ਸੋਧਣਾ, ਬਾਅਦ ਦੇ ਵਿੱਚ ਜਿਹੜਾ ਹੈਗਾ ਪਨੀਰ ਦੀਆਂ ਜੜ੍ਹਾਂ ਅੱਜ ਤੁਹਾਨੂੰ ਦਿਖਾਈਏ ਵੀ ਪਹਿਲਾਂ ਆਪਾਂ ਬੀਜ ਨੂੰ ਜਿਹੜਾ ਹੈਗਾ ਸੋਧ ਲਿਆ ਤੇ ਆਹ ਦੇਖੋ, ਤੇ ਆਹ ਜਿਹੜੀ ਹੈਗੀ ਆ ਆਪਣੀ ਪਨੀਰੀ ਜਿਹੜੀ ਹੈਗੀ ਆ ਇਹ ਸੋਧੀ ਹੋਈ ਆ, ਰੋਗ ਤੋਂ ਰਹਿਤ ਆ।
ਹਾਂਜੀ, ਜੀ। ਜੀ। ਠੀਕ ਹੈ ਜੀ।
ਪਨੀਰੀ ਦੀ ਤੁਹਾਡੀ ਜਿਹੜੀ ਹੈਗੀ ਆ ਜਰਮੀਨੇਸ਼ਨ ਵੀ ਬਹੁਤ ਵਧੀਆ ਆਊਗੀ। ਪਰ ਜੇ ਅਸੀਂ ਆਪਾਂ ਬੀਜ ਨੂੰ ਨਹੀਂ ਸੋਧਦੇ ਤੇ ਫਿਰ ਜਿਹੜੇ ਹੈਗੇ ਨੇ ਇਹ ਜਿਹੇ ਲੰਮੇ ਬੂਟੇ ਜਿਹੜੇ ਆ ਉਹ ਤੁਹਾਨੂੰ ਦਿਖਾਈ ਦੇਣਗੇ ਤੁਹਾਡੇ ਪਨੀਰੀ ਦੇ ਵਿੱਚ, ਖੇਤ ਦੇ ਵਿੱਚ।
ਜੀ। ਜੀ। ਜੀ।
ਤੇ ਬਾਅਦ ਦੇ ਵਿੱਚ ਕੀ ਹੁੰਦਾ ਵੀ ਕੁਛ ਕੁ ਬੂਟੇ ਜਿਹੜੇ ਆ ਛੋਟੇ ਹੋ ਜਾਂਦੇ ਨੇ, ਜੋ ਫਸਲ ਤੁਹਾਡੀ ਇਹਦੀ ਝੋਨੇ ਦੀ ਨਿਸਰਦੀ ਆ, ਨਿਸਾਰੇ ਦੇ ਟਾਈਮ ਤੁਹਾਨੂੰ ਸਾਰੇ ਦਾ ਸਾਰਾ ਬੂਟਾ ਜਿਹੜਾ ਹੈਗਾ ਉਹ ਤੁਹਾਨੂੰ ਜਿਹੜਾ ਹੈਗਾ ਸੁੱਕ ਜਾਂਦਾ, ਚਿੱਟਾ ਨਜ਼ਰ ਆਉਂਦਾ, ਆਹ ਤੁਸੀਂ ਦੇਖਦੇ ਹੋ।
ਹਾਂਜੀ, ਸੁੱਕ ਜਾਂਦਾ ਜੀ, ਜੀ। ਹਾਂਜੀ,
ਤੇ ਫਿਰ ਉਦੋਂ ਕਈ ਸਾਡੇ ਕਿਸਾਨ ਵੀਰ ਜਿਹੜਾ ਹੈਗਾ ਗੋਭ ਦੀ ਸੁੰਡੀ ਦਾ ਭੁਲੇਖਾ ਖਾ ਕੇ ਇਹਦੇ ਉੱਤੇ ਜਿਹੜਾ ਹੈ ਕੀਟਨਾਸ਼ਕ ਦਾ ਛਿੜਕਾਅ ਕਰਦੇ ਆ, ਜਿਹਦੇ ਨਾਲ ਅਸੀਂ ਇਹਨੂੰ ਆਪਣੇ ਆਪ ਹੀ ਸਮੱਸਿਆ ਜਿਹੜੀ ਹੈਗੀ ਆ ਵਧਾ ਲੈਂਦੇ ਆ।
ਠੀਕ ਹੈ ਜੀ।
ਇਸ ਸਟੇਜ 'ਤੇ ਜਦੋਂ ਅਸੀਂ ਕੋਈ ਰਸਾਇਣ ਛਿੜਕਦੇ ਹਾਂ, ਉਹਦੀ ਰਹਿੰਦ ਖੂੰਹਦ ਜਿਹੜੀ ਹੈਗੀ ਆ ਬਾਸਮਤੀ ਦੀ ਜਾ ਸਕਦੀ ਹੈ। ਸੋ ਇਸ ਕਰਕੇ ਕਿਸਾਨ ਵੀਰੋ, ਹੁਣ ਸਮਾਂ ਜਿਹੜਾ ਹੈਗਾ ਜਿਹੜਾ ਆਪਣਾ ਬਾਸਮਤੀ ਲਾਉਣੀ ਆ ਤੇ ਉਹਦੇ ਬੀਜ ਦੀ ਸੋਧ ਟ੍ਰਾਈਕੋਡਰਮਾ ਸਪਰਲਮ ਤੇ ਬਾਅਦ ਦੇ ਵਿੱਚ ਪਨੀਰ ਦੀ ਵੀ ਸੋਧ ਇਹਦੇ ਨਾਲ ਕਰਨੀ ਆ, ਤੇ ਜਾਂ ਆਪਾਂ ਸਪ੍ਰਿੰਟ ਜਿਹੜੀ ਹੈਗੀ ਆ ਇਹਦੇ ਨਾਲ ਬੀਜ ਦੀ ਸੋਧ ਕਰਕੇ ਬੀਜੇ, ਇਸ ਅਲਾਮ ਤੋਂ ਜਿਹੜਾ ਹੈਗਾ ਆਪਾਂ ਛੁਟਕਾਰਾ ਪਾ ਸਕਦੇ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਇਹ ਯੂਨੀਵਰਸਿਟੀ ਫਾਰਮ ਤੋਂ ਮਿਲ ਜਾਂਦਾ ਜੀ ਟ੍ਰਾਈਕੋਡਰਮਾ ਸਪੈਰਲਮ?
ਟ੍ਰਾਈਕੋਡਰਮਾ ਸਪਰਲਮ ਜਿਹੜਾ ਹੈਗਾ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਅਸੀਂ ਜਿੱਥੇ ਡੈਮੋਨਸਟ੍ਰੇਸ਼ਨ ਪਰਪਸ ਲਈ ਦੇ ਰਹੇ ਹਾਂ, ਤੇ ਪਿਛਲੇ ਸਾਲ ਜਿਹੜਾ ਸਾਡਾ ਜਿਹੜਾ ਹੈਗਾ ਆਈ ਪੀ ਐਲ ਕੰਪਨੀ ਦੇ ਨਾਲ ਜਿਹੜਾ ਹੈਗਾ ਇਹ ਉਹਨਾਂ ਨੇ ਜਿਹੜਾ ਇਹਨੂੰ ਰਜਿਸਟ੍ਰੇਸ਼ਨ ਕਰਾਤੀ ਸੀ।
ਹਾਂਜੀ। ਜੀ ਜੀ। ਹਾਂਜੀ,
ਸਾਡੀ ਜਿਹੜੀ ਪੀ ਐਚ ਡੀ ਸਟ੍ਰੇਨ ਜਿਹੜੀ ਹੈਗੀ ਆ ਆਈ ਪੀ ਐਲ ਕੰਪਨੀ ਤੋਂ ਐਜ਼ੀਨੋਰ ਦੇ ਨਾਂ ਦੇ ਨਾਲ ਜਿਹੜੀ ਹੈਗੀ ਆ ਉਹ ਮਿਲ ਰਹੀ ਹੈ।
ਠੀਕ ਹੈ ਜੀ। ਜੀ ਜੀ। ਠੀਕ ਹੈ ਸਰ। ਓਕੇ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਿਸਾਨਾਂ ਲਈ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ। Thank you ਜੀ।